ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ? ਤੁਹਾਨੂੰ ਦਿਖਾਣਾ ਮੈਂ ਇੱਕ ਨਵੀਂ ਚੀਜ਼। ਜੇ ਆਪਾਂ ਕੋਈ ਵੀ ਚਾਬੀ ਬਣਵਾਉਣੀ ਹੈ, ਠੀਕ ਹੈ, ਮਸ਼ੀਨ ਲੱਗੀ ਹੈ। ਆ ਮਸ਼ੀਨ ਦੇ ਵਿੱਚ ਨਾ ਚਾਬੀ ਆਪਣੀ ਪਾਣੀ, ਡੁਪਲੀਕੇਟ ਚਾਬੀ ਬਣਾ ਕੇ ਦੇ ਦੇਣੀ ਉਹਨੂੰ। ਹੁਣ ਪ੍ਰੋਸੈਸ ਹੋ ਗਿਆ start.
Insert your key below. Please insert and hold your key below with the tube facing up.
ਹੁਣ ਆਪਾਂ ਇਹਦੇ 'ਚ ਕੀ ਮਤਲਬ ਚਾਬੀ ਪਾਤੀ ਹੈ, ਹੁਣ ਇਹ ਸਕੈਨ ਕਰਦੀ ਪਈ ਹੈ ਇਹਨੂੰ।
Select your new keys.
ਹੁਣ ਮਸ਼ੀਨ ਕਹਿੰਦੀ ਹੈ ਕਿ ਕਿਹੜੀ ਤਰ੍ਹਾਂ ਦੀ ਤੁਹਾਨੂੰ ਕੀ ਲੈਣੀ ਹੈ। ਡਿਜ਼ਾਈਨ ਵਾਲੀਆਂ ਚਾਬੀਆਂ ਵੀ ਹੈਗੀਆਂ ਵਿੱਚ, ਤੁਸੀਂ ਡਿਜ਼ਾਈਨ ਕਿਹੜਾ ਸਿਲੈਕਟ ਕਰਨਾ, ਠੀਕ ਹੈ। ਤੇ ਹੁਣ ਡਿਜ਼ਾਈਨ ਆਪਾਂ ਕਰਦੇ ਹਾਂ ਸਿਲੈਕਟ।
ਮੈਂ ਨਾਰਮਲ ਕਰਨਾ।
ਆਪਾਂ ਡਿਜ਼ਾਈਨ ਕਰਦੇ ਹਾਂ।
No, we are not.
ਤੇ ਇੱਕ ਆਹ ਕਰ ਲਿਆ make and second one ਇੱਕ ਨਾਰਮਲ ਕਰ ਲੈਂਦੇ ਹਾਂ,
ਇੱਕ ਨਾਰਮਲ ਕਰ। There you go.
Right.
Okay.
ਦੋ ਚਾਬੀਆਂ ਆਪਾਂ ਬਣਾਉਣੀਆਂ ਇਹਦੀਆਂ, $10 ਲੱਗਣੇ ਤੇ ਆ US flag ਵਾਲੀ ਚਾਬੀ ਦੇ $6 ਲੱਗਣੇ ਤੇ ਆ $4 ਦੂਜੀ ਚਾਬੀ ਦੇ ਲੱਗਣੇ।
Oh my goodness me. Amazing.
Make my keys. Do you want your free key?
Do you want to get
Yes.
You want a free key?
ਤੇ ਇੱਕ ਚਾਬੀ ਇਹਨੇ ਫ੍ਰੀ ਬਣਾ ਕੇ ਦੇਣੀ ਹੈ, ਠੀਕ ਹੈ।
Okay, visa ਕੱਢੇਗਾ। I need to go.
ਤੇ
It can maybe takes Apple Pay? Check.
ਹੁਣ ਆਪਾਂ ਇੱਥੇ ਕ੍ਰੈਡਿਟ ਕਾਰਡ ਮਾਰਨਾ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਕ੍ਰੈਡਿਟ ਕਾਰਡ ਆਪਣਾ ਟੱਚ ਕਰਨਾ ਮਸ਼ੀਨ ਨਾਲ।
Yeah.
ਉਹ ਪ੍ਰੋਸੈਸ ਹੋ ਗਿਆ, ਕਾਰਡ ਚੱਲ ਪਿਆ। ਤੇ ਹੁਣ ਚਾਬੀ ਜਿਹੜੀ ਹੈਗੀ ਹੈ $10 70 Saint ਦੇ ਵਿੱਚ ਤਿੰਨ ਚਾਬੀਆਂ ਬਣ ਕੇ ਮਸ਼ੀਨ ਨੇ ਹੁਣੇ ਬਣਾ ਕੇ ਦੇ ਦੇਣੀਆਂ ਆਪਾਂ ਨੂੰ।
Yes.
Your free digital key backup.
ਚਲੋ ਜੀ, ਹੁਣ ਮਸ਼ੀਨ ਨੇ ਸ਼ੁਰੂ ਕਰਤਾ ਕੰਮ ਚਾਬੀ the, ਚਾਬੀ ਬਣਾਉਣ ਦਾ।
You're gonna see it?
ਤੇ ਅੰਦਰ ਇਹਦੇ ਉਹ ਚਾਬੀਆਂ ਪਈਆਂ, ਦੇਖੋ, ਉਹ ਚੱਲ ਪਈ ਮਸ਼ੀਨ ਅੰਦਰ।
ਹੁੰਦੀ ਹੈ ਕਿ ਨਹੀਂ? Oh, it's moving.
ਮਸ਼ੀਨ ਨੇ ਚਾਬੀ ਚੱਕ ਲੈਣੀ ਹੈ ਅੰਦਰੋਂ, ਸਾਰੀਆਂ ਚਾਬੀਆਂ ਅੰਦਰ ਪਈਆਂ ਨੇ, ਅਲੱਗ-ਅਲੱਗ ਡਿਜ਼ਾਈਨ ਦੀਆਂ ਚਾਬੀਆਂ ਪਈਆਂ ਨੇ। ਉਹਨੇ ਚੱਕ ਕੇ ਨਾ ਆਪਣਾ ਕੰਮ ਅੰਦਰ ਸ਼ੁਰੂ ਕਰਤਾ।
ਸਟੋਰ ਵੀ ਦਿਖਾ ਦਿੰਦਾ ਤੁਹਾਨੂੰ ਥੋੜ੍ਹਾ ਜਿਹਾ। ਹੁਣ ਚਾਬੀ ਬਣ ਕੇ ਬਾਹਰ ਆਣੀ ਹੈ ਮਸ਼ੀਨ ਚੋਂ। ਆਲਮੋਸਟ ਬਣ ਗਈ ਹੈ ਇੱਕ ਚਾਬੀ ਤਾਂ। ਲਓ ਜੀ, ਇੱਕ ਚਾਬੀ ਤਾਂ ਇਹਨੇ ਬਣਾ ਕੇ ਦੇ ਦਿੱਤੀ। ਲਿਆਓ ਜੀ, ਚਾਬੀ ਦਿਖਾਓ। ਆ ਗਈ ਪਹਿਲੀ ਚਾਬੀ, ਠੀਕ ਹੈ। ਦੋ ਚਾਬੀਆਂ ਹੋਰ ਇਹਨੇ ਬਣਾ ਕੇ ਦੇ ਦੇਣੀਆਂ ਹੁਣ। ਹੁਣ ਦੂਜੀ ਦਾ ਪ੍ਰੋਸੈਸ ਚੱਲਦਾ ਪਿਆ ਅੰਦਰ।
But I don't Oh, excuse me. Can I take it? I don't know.
ਹੁਣ ਦੂਜੀ ਚਾਬੀ ਵੀ ਬਣਾਉਣ ਲੱਗ ਗਈ ਹੈ। ਮੈਨੂੰ ਤਾਂ 10 ਸਾਲ ਹੋ ਗਏ ਇੰਡੀਆ ਛੱਡੇ ਨੂੰ। ਵੈਸੇ ਇੰਡੀਆ 'ਚ ਵੀ ਆ ਗਈਆਂ ਹੋਣੀਆਂ ਮਸ਼ੀਨਾਂ ਇਹ ਤਾਂ। ਆਲਮੋਸਟ ਰੈਡੀ ਹੈ ਦੂਜੀ ਚਾਬੀ, ਤੇ ਹੁਣ ਦਿਖਾਣਾ ਤੁਹਾਨੂੰ, ਦੂਜੀ ਚਾਬੀ ਵੀ ਸੁੱਟ ਦੇਣੀ ਇਹਨੇ ਬਣਾ ਕੇ ਬਾਹਰ। ਲੋ ਜੀ, ਦੂਜੀ ਚਾਬੀ ਵੀ ਆ ਰਹੀ ਹੈ। ਆਓ ਜੀ, ਆ ਗਈ ਦੂਜੀ ਚਾਬੀ। ਹੁਣ ਤੀਜੀ ਚਾਬੀ ਦਾ ਪ੍ਰੋਸੈਸ ਵੀ ਚੱਲ ਪਿਆ ਅੰਦਰ, ਤੀਜੀ ਚਾਬੀ ਦਾ। ਤੀਸਰੀ ਚਾਬੀ ਆਣੀ ਹੈ US flag ਵਾਲੀ। ਆ ਗਈ।
ਅੱਛੀ ਗੱਲ ਮੇਰੀ ਬਣਾਉਣਾ ਯਾਰ। ਆ ਤੀਜੀ ਚਾਬੀ ਵੀ ਆ ਗਈ ਬਣ ਕੇ ਹੁਣ।
Oh wow.
Don't fly off without your keys. Please remove your key and rest with our accuracy guarantee.
ਆ ਤੀਸਰੀ ਚਾਬੀ ਜਿਹੜੀ ਮੈਂ ਕਸਟਮਾਈਜ਼ ਬਣਵਾਈ US flag ਵਾਲੀ, ਉਹ ਵੀ ਆ ਗਈ ਬਣ ਕੇ। ਬਣੀ ਨਾ ਗੱਲ ਫਿਰ।